ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਰਾਂ Bhai Gurdas Ji, Vaar 33ਵੀਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰਮੁਖ ਮਨਮੁਖ ਜਾਣੀਅਨ, ਸਾਧ ਅਸਾਧ ਜਗਤ ਵਰਤਾਰਾ। ਦੁਹ ਵਿੱਚ ਦੁਖੀ ਦੁਬਾਜਰੇ, ਖਰਬੜ ਹੋਏ ਖੁਦੀ ਖੁਆਰਾ। ਦੁਹੀ ਸਰਾਈ ਜਰਦਰੂ, ਦਗੇ ਦੁਰਾਹੇ ਚੋਰ ਜੁਗਾਰਾ। ਨਾ ਉਰਵਾਰ ਨਾ ਪਾਰ ਹੈ, ਗੋਤੇ ਖਾਨ ਭਰਮ ਸਿਰ ਭਾਰਾ। ਹਿੰਦੂ ਮੁਸਲਮਾਨ ਵਿੱਚ ਗੁਰਮੁਖ ਮਨਮੁਖ ਵਿੱਚ ਗੁਬਾਰਾ। ਜੰਮਣ ਮਰਨ ਸਦਾ ਸਿਰ ਮਾਰਾ। ਦੁਹ ਮਿਲ ਜੰਮੇ ਦੁਇ ਜਣੇ, ਦੋ ਜਣਿਆਂ ਦੋ ਰਾਹ ਚਲਾਏ। ਹਿੰਦੂ ਆਖਨ ਰਾਮ ਰਾਮ, ਮੁਸਲਮਾਨਾਂ ਨਾਉ ਖੁਦਾਏ। ਹਿੰਦੂ ਪੂਰਬ ਸੋਹਿਆ, ਪੱਛਮ ਮੁਸਲਮਾਨ ਨਿਵਾਏ। ਗੰਗ ਬਨਾਰਸ ਹਿੰਦੂਆਂ, ਮੱਕਾ ਮੁਸਲਮਾਨ ਮਨਾਏ। ਵੇਦ ਕਤੇਬਾਂ ਚਾਰ ਚਾਰ, ਚਾਰ ਵਰਨ ਚਾਰ ਮਜ਼ਹਬ ਚਲਾਏ। ਪੰਜ ਤਤ ਦੋਵੈ ਜਣੇ, ਪੌਣ ਪਾਣੀ ਬੈਸੰਤਰ ਛਾਏ। ਇਕ ਥਾਉ ਦੋਇ ਨਾਉ ਧਰਾਏ। ਦੇਖ ਦੁਭਿੱਤੀ ਆਰਸੀ, ਮਜਲਸ ਹੱਥੋਂ ਹੱਥੀਂ ਨੱਚੈ। ਦੁਖੋਂ ਦੁਖ ਦੁਬਾਜਰੀ, ਘਰ ਘਰ ਫਿਰੈ ਪਰਾਈ ਖੱਚੈ। ਅੱਗੋਂ ਹੋਏ ਸੁਹਾਵਣੀ, ਮੂੰਹ ਡਿਠੈ ਮਾਨਸ ਚਾ ਮੱਚੈ। ਪਿੱਛੋਂ ਦੇਖ ਡਰਾਵਣੀ, ਇੱਕੋ ਮੂੰਹ ਦੋ ਜਿਨਸ ਵਿਰਚੈ। ਖੇਹ ਪਾਏ ਮੂੰਹ ਮਾਂਜੀਐ, ਫਿਰ ਫਿਰ ਮੈਲ ਭਰੈ ਰੰਗ ਕੱਚੈ। ਧਰਮ ਰਾਏ ਜਮ ਇੱਕ ਹੈ, ਧਰਮ ਅਧਰਮ ਨਾ ਭਰਮ ਪਰਚੈ। ਗੁਰਮੁਖ ਜਾਏ ਮਿਲੈ ਸੱਚ ਸੱਚੈ। ਵੁਣੈ ਜਲਾਹਾ ਤੰਦ ਗੰਢ, ਇਕ ਸੂਤ ਕਰ ਤਾਣਾ ਵਾਣਾ। ਦਰਜੀ ਪਾੜ ਵਿਗਾੜਦਾ, ਪਾਟਾ ਮੁੱਲ ਨ ਲਹੈ ਵਿਕਾਣਾ। ਕਤਰਣ ਕਤਰੈ ਕਤਰਣੀ, ਹੋਏ ਦੁਮੂਹੀ ਚੜ੍ਹਦੀ ਸਾਣਾ। ਸੂਈ ਸੀਵੈ ਜੋੜ ਕੈ, ਵਿਛੜਿਆਂ ਕਰ ਮੇਲ ਮਿਲਾਣਾ। ਸਾਹਿਬ ਇੱਕੋ ਰਾਹੇ ਦੋਏ, ਜਗ ਵਿੱਚ ਹਿੰਦੂ ਮੁਸਲਮਾਣਾ। ਗੁਰਸਿੱਖੀ ਪ੍ਰਧਾਨ ਹੈ, ਪੀਰ ਮੁਰੀਦੀ ਹੈ ਪਰਵਾਣਾ। ਦੁਖੀ ਦੁਬਾਜਰਿਆ ਹੈ ਰਾਣਾ।
ਜਿਉ ਚਰਖਾ ਅਠ ਖੰਭੀਆਂ, ਦੋਇ ਲੱਠੀ ਦੇ ਮੰਝ ਮਝੇਰੂ। ਦੋਇ ਸਿਰ ਧਰ ਦੋ ਖੰਡ ਵਿੱਚ, ਸਿਰ ਗਿਰਦਾਨ ਫਿਰੇ ਲਖ ਫੇਰੂ। ਬਾਇੜ ਪਾਏ ਪਲੇਟੀਐ, ਮਾਲ ਵਟਾਏ ਪਾਇਆ ਘਟ ਕੇਰੂ। ਦੋ ਚਰਮਖ ਵਿੱਚ ਤਰਕਲਾ, ਕੱਤਨ ਕੁੜੀਆਂ ਚਿੜੀਆਂ ਹੇਰੂ। ਤ੍ਰਿੰਜਣ ਬਹਿ ਉੱਠ ਜਾਂਦੀਆਂ, ਜਿਉ ਬਿਰਖੋਂ ਉੱਡ ਜਾਨ ਪੰਖੇਰੂ। ਓੜ ਨਿਬਾਹੂ ਨਾ ਥੀਐ, ਕੱਚਾ ਰੰਗ ਰੰਗਾਇਆ ਗੇਰੂ। ਘੁੰਮ ਘੁੰਮੰਦੀ ਛਉ ਕੁਵੇਰੂ। ਸਾਹਰ ਪੀਹਰ ਪੱਲਰੈ, ਹੋਏ ਨਿਲੱਜ ਨ ਲੱਜਾ ਧੋਵੈ। ਰਾਵੈ ਜਾਰ ਭਤਾਰ ਤਜ, ਖਿੰਝੋ ਤਾਣ ਖੁਸ਼ੀ ਕਿਉ ਹੋਵੈ। ਸਮਝਾਈ ਨਾ ਸਮਝਹੀ, ਮਰਨੇ ਪਰਨੇ ਲੋਕ ਵਿਗੋਵੈ। ਧਿਰ ਧਿਰ ਮਿਲਦੇ ਮਿਹਣੇ, ਹੋਏ ਸ਼ਰਮਿੰਦੀ ਅੰਜੂ ਰੋਵੈ। ਪਾਪ ਕਮਾਣੇ ਪਕੜੀਐ, ਹਾਣ ਕਾਣ ਦੀਬਾਣ ਖੜੋਵੈ। ਮਰੇ ਨ ਜੀਵੈ ਦੁਖ ਸਹੈ, ਰਹੇ ਨ ਘਰ ਵਿੱਚ ਪਰ ਘਰ ਜੋਵੈ। ਦੁਬਿਧਾ ਅਵਗਣ ਹਾਰ ਪਰੋਵੈ। ਜਿਉ ਬੇਸਵੈ ਥੇਹ ਘਰ ਪਛੋਤਾਵੈ ਸੁਖ ਨਾ ਵਸੈ। ਚੜ ਚੜ ਲੜਦੇ ਭੂਮੀਏ, ਧਾੜਾ ਪੇੜਾ ਖੱਸਣ ਖਸੈ। ਦੋ ਨਾਰੀ ਦਾ ਦੁਲਹਾ, ਦੋ ਮਨਸਾ ਦੀ ਨਾਰ ਵਿਣਸੈ। ਹੋਏ ਉਜਾੜਾ ਖੇਤੀਐ, ਦੋ ਹਾਕਮ ਦੋਇ ਹੁਕਮ ਖੁਣਸੈ। ਦੁਖ ਦੋਏ ਚਿੰਤਾ ਰਾਤ ਦਿਹੁ, ਘਰ ਛਿਜੈ ਵਿਰਾਇਣ ਹੱਸੈ। ਦੋ ਖੰਡਾਂ ਵਿੱਚ ਰਖ ਸਿਰ, ਵਸਦੀ ਵਸੈ ਨ ਨਸਦੀ ਨਸੈ। ਦੂਜਾ ਭਾਉ ਭੁਯੰਗਮ ਡਸੈ। ਦੁਖੀਆ ਦੁਸ਼ਟ ਦੁਬਾਜਰਾ, ਸੱਪ ਦਮੂਹਾ ਬੁਰਾ ਬੁਰਿਆਈ। ਸਬਦੂ ਮੰਦੀ ਸੱਪ ਜੋਨ, ਸੱਪਾਂ ਵਿੱਚ ਕੁਜਾਤ ਕੁਭਾਈ। ਕੋਹੜੀ ਹੋਆ ਗੋਪ ਗੁਰ, ਨਿਗੁਰੇ ਤੰਤ ਨ ਮੰਤ ਸੁਖਾਈ। ਕੋਹੜੀ ਹੋਵੈ ਲੜੈ ਜਿਸ, ਵਿਗੜ ਰੂਪ ਹੋਏ ਮਰ ਸਹਮਾਈ। ਗੁਰਮੁਖ ਮਨਮੁਖ ਬਾਹਰਾ, ਲਾਤੋਂ ਲਾਵਾ ਲਾਏ ਬੁਝਾਈ। ਤਿਸ ਵਿਹੁ ਵਾਤ ਕੁਲਾਤ ਮਨ, ਅੰਦਰ ਗਣਤੀ ਤਾਤ ਪਰਾਈ। ਸਿਰ ਚਿੱਥੇ ਵਿਹੁ ਬਾਣ ਨਾ ਜਾਈ। ਜਿਉ ਬਹੁ ਮਿੱਤੀ ਵੇਸੁਆ, ਛੱਡੈ ਖਸਮ ਨਿਖਸਮੀ ਹੋਈ। ਪੁੱਤ ਜਣੇ ਜੇ ਵੇਸੁਆ, ਨਾਨਕ ਦਾਦਕ ਨਾਉ ਨ ਕੋਈ। ਨਰਕ ਸਵਾਰ ਸ਼ਿੰਗਾਰਿਆ, ਰਾਗ ਰੰਗ ਛਲ ਛਲੈ ਛਲੋਈ।
ਕੰਡਾ ਹੇੜ ਅਹੇੜੀਆਂ, ਮਾਣਸ ਮਿਰਗ ਵਿਣਾ ਹੋ ਸਥੋਈ। ਏਥੈ ਮਰੈ ਹਰਾਮ ਹੋਏ, ਅੱਗੈ ਦਰਗਹਿ ਮਿਲੈ ਨ ਢੋਈ। ਦੁਖੀਆ ਦੁਸ਼ਟ ਦੁਬਾਜਰਾ, ਜਾਣ ਰੁਪਈਆ ਮੇਖੀ ਸੋਈ। ਵਿਗੜੈ ਆਪ ਵਿਗਾੜੈ ਲੋਈ। ਵਣ ਵਣ ਕਉ ਨ ਸੋਹੀ, ਖਰਾ ਸਿਆਣਾ ਹੋਏ ਵਿਗੁੱਤਾ। ਚੁੱਤੜ ਮਿੱਟੀ ਜਿਸ ਲੱਗੈ, ਜਾਣੈ ਖਸਮ ਕੁਮਾਰਾ ਕੁੱਤਾ। ਬਾ ਬਾਣੀਆਂ ਕਹਾਣੀਆਂ, ਘਰ ਘਰ ਬਹਿ ਕਰਨ ਕੁਪੁੱਤਾ। ਆਗੂ ਹੋਏ ਮੁਹਾਇਂਦਾ, ਸਾਥ ਛੱਡ ਚੌਰਾਹੇ ਸੁੱਤਾ। ਜੰਮੀ ਸਾਖ ਉਜਾੜਦਾ, ਗਲਿਆਂ ਸੇਤੀ ਮੀਹ ਕੁਰੱਤਾ। ਦੁਖੀਆ ਦੁਸ਼ਟ ਦੁਬਾਜਰਾ, ਖੱਟਰ ਬਲਦ ਜਿਵੇਂ ਹਲ ਜੁੱਤਾ। ਡਮ ਡਮ ਸਾਨ ਉਜਾੜੀ ਮੁੱਤਾ। ਦੁਖੀਆ ਦੁਸ਼ਟ ਦੁਬਾਜਰਾ, ਤਾਮੇ ਰੰਗੋਂ ਕੈਹਾ ਹੋਵੈ। ਬਾਹਰ ਦਿਸੈ ਉਜਲਾ, ਅੰਦਰ ਮਸ ਨ ਧੋਪੈ ਧੋਵੈ। ਸੰਨੀ ਜਾਣ ਲੁਹਾਰ ਦੀ, ਹੋਏ ਦੁਮੂਹੀ ਕੁਸੰਗ ਵਿਗੋਵੈ। ਖਿਣ ਤੱਤੀ ਆਰਣ ਵੜੈ, ਖਿਣ ਠੰਡੀ ਜਲ ਅੰਦਰ ਟੋਵੈ। ਤੁਮਾ ਦਿਸੈ ਸੋਹਣਾ, ਚਿੱਤਰ ਮਿਤਾਲਾ ਵਿਸ ਵਿਲੋਵੈ। ਸਉ ਨ ਕੌੜਾ ਸਹਿ ਸਕੈ, ਜੀਭੈ ਛਾਲੈ ਹੰਝੂ ਰੋਵੈ। ਕਲੀ ਕਨੇਰ ਨ ਹਾਰ ਪਰੋਵੈ। ਦੁਖੀ ਦੁਸ਼ਟ ਦੁਬਾਜਰਾ, ਸੁਤਰ ਮੁਰਗ ਹੋਏ ਕੰਮ ਨ ਆਵੈ। ਉੱਡਣ ਉੱਡੈ ਨਾ ਲੱਦੀਐ, ਪੁਰਸਸ ਹੋਈ ਆਪ ਲਖਾਵੈ। ਹਸਤੀ ਦੰਦ ਵਖਾਣੀਅਨ, ਹੋਰ ਦਿਖਾਲੈ ਹੋਰ ਤਖਾਵੈ। ਬੱਕਰੀਆਂ ਨੂੰ ਚਾਰ ਥਣ, ਦੋਏ ਗਲ ਵਿੱਚ ਦੋਏ ਲੇਵੈ ਲਾਵੈ। ਇਕਨੀ ਦੁੱਧ ਸਮਾਵਦਾ, ਇਕ ਠਗਾਊ ਠੱਗ ਠਗਾਵੈ। ਮੋਰਾਂ ਅੱਖੀਂ ਚਾਰ ਚਾਰ, ਓਏ ਦੇਖਨ ਓਨੀ ਦਿਸ ਨ ਆਵੈ। ਦੂਜਾ ਭਾਉ ਕੁਦਾਉ ਹਰਾਵੈ। ਦੰਮਲ ਵੱਜੈ ਦੋ ਧਰੀ, ਖਾਏ ਤਮਾਚੇ ਬੰਧਨ ਜੜਿਆ। ਵੱਜਨ ਰਾਗ ਰਬਾਬ ਵਿੱਚ, ਕੰਨ ਮਰੋੜੀ ਫਿਰ ਫਿਰ ਫੜਿਆ। ਖਾਨ ਮਜੀਰੇ ਟੱਕਰਾਂ, ਸਿਰ ਤਨ ਭੰਨ ਮਰਦੇ ਕਰ ਧੜਿਆ। ਖਾਲੀ ਵੱਜੈ ਵੰਝਲੀ, ਦੇ ਸੁਲਾਕ ਨ ਅੰਦਰ ਵੜਿਆ। ਸੋਇਨੇ ਕਲਸ ਸਵਾਰੀਐ, ਭੰਨਾ ਘਟਾ ਨ ਜਾਈ ਘੜਿਆ। ਦੂਜਾ ਭਾਉ ਸੜਾਣੇ ਸੜਿਆ।
ਦੁਖੀਆ ਦੁਸ਼ਟ ਦੁਬਾਜਰਾ, ਬਗਲ ਸਮਾਧ ਰਹੈ ਕਟੰਗਾ। ਬਜਰ ਪਾਪ ਨ ਉਤਰਨ, ਘੁਟ ਘੁਟ ਜੀਆਂ ਖਾਏ ਵਿੱਚ ਗੰਗਾ। ਤੀਰਥ ਨਾਵੈ ਤੂੰਬੜੀ, ਤਰ ਤਰ ਤਨ ਧੋਵੈ ਕਰ ਨੰਗਾ। ਮਨ ਵਿੱਚ ਵਸੈ ਕਾਲ ਕੂਟ, ਭਰਮ ਨ ਉਤਰੈ ਕਰਮ ਕੁਢੰਗਾ। ਵਰਮੀ ਮਾਰੀ ਨਾ ਮਰੈ, ਬੈਠਾ ਜਾਏ ਪਤਾਲ ਭੁਯੰਗਾ। ਹਸਤੀ ਨੀਰ ਨਿਵਾਲੀਐ, ਨਿਕਲ ਖੇਹ ਉਡਾਏ ਅੰਗਾ। ਦੂਜਾ ਭਉ ਸੁਆਉ ਨਾ ਚੰਗਾ। ਦੂਜਾ ਭਉ ਦੁਬਾਜਰਾ, ਮਨ ਪਾਟੈ ਖਰਬਾੜੂ ਖੀਰਾ। ਅੱਗੋਂ ਮਿੱਠਾ ਹੋਏ ਮਿਲੈ, ਪਿੱਛੋਂ ਕੌੜਾ ਦੋਖ ਸਰੀਰਾ। ਜਿਉ ਬਹੁ ਮਿੱਤਾ ਕੰਵਲ ਫੁੱਲ, ਬਹੁ ਰੰਗੀ ਬਨ ਪਿੰਡ ਅਹੀਰਾ। ਹਰਿਆ ਤਿਲ ਬੁਆੜ ਜਿਉ, ਕਲੀ ਕਨੇਰ ਦੁਰੰਗ ਨ ਧੀਰਾ। ਜੇ ਸੌ ਹੱਥਾ ਨੜ ਵਧੈ, ਅੰਦਰ ਖਾਲੀ ਵਾਜ ਨਫੀਰਾ। ਚੰਨਣ ਵਾਸ ਨਾ ਬੋਹੀਅਨ, ਖਹਿ ਖਹਿ ਵਾਂਸ ਜਲਨ ਬੇਪੀਰਾ। ਜਮਦਰ ਚੋਟਾ ਸਹਾ ਵਹੀਰਾ। ਦੂਜਾ ਭਉ ਦੁਬਾਜਰਾ, ਬੱਧਾ ਕਰੇ ਸਲਾਮ ਨ ਪਾਵੈ। ਢੀਂਗ ਜੁਹਾਰੀ ਢੀਂਗੁਲੀ, ਗਲ ਬੱਧੇ ਉਹ ਸੀਸ ਨਿਵਾਵੈ। ਗਲ ਬੱਧੇ ਜਿਉ ਨਿਕਲੇ, ਖੂਹੋਂ ਪਾਣੀ ਉੱਪਰ ਆਵੈ। ਬੱਧਾ ਚੱਟੀ ਜੋ ਭਰੈ, ਨਾ ਗੁਣ ਨਾ ਉਪਕਾਰ ਚੜਾਵੈ। ਨਿਵੇਂ ਕਮਾਣ ਦੁਬਾਜਰੀ, ਜੇ ਫੜਦੇ ਇਕ ਸੀਸ ਹਾਵੈ। ਨਿਵੇਂ ਅਹੇੜੀ ਮਿਰਗ ਦੇਖ, ਕਰੇ ਵਿਸਾਹ ਧਰੋਹ ਸਰ ਲਾਵੈ। ਅਪਰਾਧੀ ਅਪਰਾਧ ਕਮਾਵੈ। ਨਿਵੇਂ ਨ ਤੀਰ ਦੁਬਾਜਰਾ, ਗਾਡੀ ਖੰਭ ਮੁਖੀ ਲਾਏ। ਨਿਵੇਂ ਨ ਨੇਜਾ ਦੁਮੁਹਾ, ਰਣ ਵਿੱਚ ਉੱਚਾ ਆਪ ਗਿਣਾਏ। ਅਸ਼ਟ ਧਾਤ ਦਾ ਜਬਰ ਜੰਗ, ਨਿਵੇਂ ਨ ਫੁਟੈ ਕੋਟ ਢਹਾਏ। ਨਿਵੇਂ ਨ ਖੰਡਾ ਸਾਰਦਾ, ਹੋਏ ਦੁਧਾਰਾ ਖੂਨ ਕਰਾਏ। ਨਿਵੇਂ ਨ ਸੂਲੀ ਘੇਰਣੀ, ਕਰ ਅਸਵਾਰ ਫਾਹੇ ਦਿਵਾਏ। ਨਿਵਣ ਨ ਸੀਖਾਂ ਸਖਤ ਹੋਏ, ਮਾਸ ਪਰੋਏ ਕਬਾਬ ਭੁਨਾਏ। ਜਿਉ ਕਰ ਆਰਾ ਰੁੱਖ ਤਛਾਏ। ਅੱਕ ਧਤੂਰਾ ਝੁਟੋਲਾ, ਨੀਵਾਂ ਹੋਏ ਨਾ ਦੁਬਿਧਾ ਖੋਈ। ਫੁੱਲ ਫੁੱਲ ਫੁਲੇ ਦੁਬਾਜਰੇ, ਬਿਖ ਫਲ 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 ਮੰਦੀ ਸੋਈ। ਪੀਏ ਨ ਕੋਈ ਅੱਕ ਦੁੱਧ, ਪੀਤੇ ਮਰੀਐ ਦੁੱਧ ਨ ਹੋਈ। ਖੱਖੜੀਆਂ ਵਿੱਚ ਬੁੱਢੀਆਂ, ਫਟ ਫਟ ਛੁਟ ਛੁਟ ਉੱਡਣ ਓਈ।
ਚਿੱਤ ਮਿਤਾਲਾ ਅੱਕ ਤਿੱਡ, ਮਿਲੈ ਦੁਬਾਜਰਿਆਂ ਕਿਉ ਢੋਈ। ਖਾਏ ਧਤੂਰਾ ਬਰਲੀਐ, ਕੱਖ ਚੁਣੰਦਾ ਵਤੈ ਲੋਈ। ਕੌੜੀ ਰਤਕ ਜੇਲ ਪਰੋਈ। ਵਧੈ ਚੀਲ ਉਜਾੜ ਵਿੱਚ, ਉੱਚੇ ਉੱਪਰ ਉੱਚੀ ਹੋਈ। ਗੰਢੀ ਜਲਨ ਮੁਸਾਹਰੇ, ਪਤ ਅਪਤ ਨ ਛੂੰਦਾ ਕੋਈ। ਛਾਉ ਨ ਬਹਿਣ ਪੰਧਾਣੂਆਂ, ਪਵੈ ਪਛਾਵੈ ਟਿੱਬੀ ਟੋਈ। ਫਿੰਡ ਜਿਵੈ ਫਲ ਫਾਟੀਅਨ, ਘੁੰਗਰਿਆਲੇ ਰੁਲਨ ਪਲੋਈ। ਕਾਠ ਕੁਕਾਠ ਨ ਸਹਿ ਸਕੈ, ਪਾਣੀ ਪਵਨ ਨ ਧੁੱਪ ਨ ਲੋਈ। ਲੱਗੀ ਮੂਲ ਨ ਵਿਝਵੈ, ਜਲਦੀ ਹਉਮੈ ਅਗ ਖੜੋਈ। ਵਡਿਆਈ ਕਰ ਦਈ ਵਿਗੋਈ। ਤਿਲ ਕਾਲਾ ਫੁੱਲ ਉਜਲਾ, ਹਰਿਆ ਬੂਟਾ ਕਿਆ ਨਿਸ਼ਾਣੀ। ਮੁੱਢੋਂ ਵੱਢ ਬਣਾਈਐ, ਸਿਰ ਤਲਵਾਇਆ ਮੱਝ ਬਿਬਾਣੀ। ਕਰ ਕਟ ਪਾਈ ਝੰਬੀਐ, ਤੇਲ ਤਿਲੀਹੋ ਪੀੜੇ ਘਾਣੀ। ਸਣ ਕਪਾਹ ਦੁਇ ਰਾਹ ਕਰ, ਪਰ ਉਪਕਾਰ ਵਿਕਾਰ ਵਿਡਾਣੀ। ਵੇਲ ਕਤਾਏ ਵਣਾਈਐ, ਪੜਦਾ ਕੱਜਣ ਕੱਪੜ ਪ੍ਰਾਣੀ। ਖਲ ਕਢਾਏ ਵਟਾਏ ਸਣ, ਰੱਸੇ ਬੰਨਨ ਮਨ ਸਰਬਾਣੀ। ਦੁਸ਼ਟਾਂ ਦੁਸ਼ਟਾਈ ਮਿਹਮਾਣੀ। ਕਿੱਕਰ ਕੰਡੇ ਧਰੇਕ ਫਲ, ਫਲੀ ਨ ਫਲਿਆ ਨਿਹਫਲ ਦੇਹੀ। ਰੰਗ ਬਿਰੰਗੀ ਦੁਹਾ ਫਲ, ਦਾਖ ਨ ਗੁੱਛਾ ਕਪਟ ਸਨੇਹੀ। ਚਿੱਤ ਮਿਤਾਲਾ ਅਰੰਡ ਫਲ, ਥੋਥੀ ਥੋਰ ਆਸ ਕਿਨੇਹੀ। ਰਤਾ ਫਲ ਨ ਮੁੱਲ ਅੱਡ, ਨਿਹਫਲ ਸਿੰਮਲ ਛਾਵ ਜਿਵੇਹੀ। ਜਿਉ ਨਲੀਏਰ ਕਠੋਰ ਫਲ, ਮੂੰਹ ਭੰਨੇ ਦੇ ਗਰੀ ਤਵੇਹੀ। ਸੂਤ ਕਪੂਤ ਸਪੂਤ ਦੂਤ, ਕਾਲੇ ਧੌਲੇ ਤੂਤ ਇਵੇਹੀ। ਦੂਜਾ ਭਉ ਕੁਦਾਉ ਧਰੇਹੀ। ਜਿਉ ਮਣ ਕਾਲੇ ਸੱਪ ਸਿਰ, ਹਸ ਹਸ ਰਸ ਰਸ ਦੇ ਨ ਜਾਣੈ। ਜਾਣ ਕਥੂਰੀ ਮਿਰਗ ਤਨ, ਜੀਵੰਦਿਆਂ ਕਿਉ ਕੋਈ ਆਣੈ। ਆਰਣ ਲੋਹਾ ਤਾਈਐ, ਘੜੀਐ ਜਿਉ ਵਗਦੈ ਵਾਧਾਣੈ। ਸੂਰਨ ਮਾਰਨ ਸਾਧੀਐ, ਖਾਹੇ ਸਲਾਹੇ ਪੁਰਖ ਪਰਵਾਣੈ। ਪਾਨ ਸੁਪਾਰੀ ਕਥ ਮਿਲ, ਚੂਨੇ ਰੰਗ ਸੁਰੰਗ ਸਿਜਾਣੈ। ਔਖਦ ਹੋਵੈ ਕਾਲ ਕੂਟ, ਮਾਰ ਜਵਾਲਣ ਵੈਦ ਸੁਜਾਣੈ। ਮਨ ਪਾਰਾ ਗੁਰਮੁਖ ਵਸ ਆਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰ 34ਵੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪੁਰਖ ਅਗੰਮ ਹੈ, ਨਿਰਵੈਰ ਨਿਰਾਲਾ। ਜਾਣੋ ਧਰਤੀ ਧਰਮ ਕੀ, ਸੱਚੀ ਧਰਮਸ਼ਾਲਾ। ਜਿਹਾ ਬੀਜੈ ਸੋ ਲੁਣੈ, ਫਲ ਕਰਮ ਸਮਾਲਾ। ਜਿਉ ਕਰ ਨਿਰਮਲ ਆਰਸੀ, ਜਗ ਵੇਖਣ ਵਾਲਾ। ਜਿਹਾ ਮੂੰਹ ਕਰ ਭਾਲੀਐ, ਤੇਹੋ ਵੇਖਾਲਾ। ਸੇਵਕ ਦਰਗਹਿ ਸੁਰਖਰੂ, ਵੇਮੁਖ ਮੂੰਹ ਕਾਲਾ। ਜੋ ਗੁਰ ਗੋਪੈ ਆਪਣਾ, ਕਿਉ ਸਿਝੈ ਚੇਲਾ। ਸੰਗਲ ਘਤ ਚਲਾਈਐ, ਜਮ ਪੰਥ ਇਕੇਲਾ। ਲਹੈ ਸਜਾਈ ਨਰਕ ਵਿੱਚ, ਉਹ ਖਰਾ ਦੁਹੇਲਾ। ਲੱਖ 84 ਭੌਂਦਿਆਂ, ਫਿਰ ਹੋਏ ਨ ਮੇਲਾ। ਜਨਮ ਪਦਾਰਥ ਹਾਰਿਆ, ਜਿਉ ਜੂਏ ਖੇਲਾ। ਹੱਥ ਮਰੋੜੈ ਸਿਰ ਧੁਨੈ, ਉਹ ਲਹੈ ਵੇਲਾ। ਆਪ ਨ ਵੰਜੈ ਸਹੁਰੇ, ਸਿਖ ਲੋਕ ਸੁਣਾਵੈ। ਕੰਤ ਨ ਪੁੱਛੈ ਬਾਤੜੀ, ਸੁਹਾਗ ਗਣਾਵੈ। ਚੂਹਾ ਖੱਡ ਨ ਮਾਵਈ, ਲੱਖ ਛੱਜ ਵਲਾਵੈ। ਮੰਤ ਨ ਹੋਏ ਅਠੂਹਿਆਂ, ਹੱਥ ਸੱਪੀਂ ਪਾਵੈ। ਸਰ ਸੰਨੇ ਅਗਾਸ ਨੂੰ, ਫਿਰ ਮੱਥੈ ਆਵੈ। ਦੁਹੀ ਸਰਾਈ ਜਰਦਰੂ, ਬੇਮੁਖ ਪਛਤਾਵੈ। ਰਤਨ ਮਣੀ ਗਲ ਬਾਂਦਰੈ, ਕਿਉ ਕੀਮ ਨ ਜਾਣੈ। ਕੜਛੀ ਸੌ ਨ ਸੰਮਲੈ, ਭੋਜਨ ਰਸ ਖਾਣੈ। ਡੱਡੂ ਚਿੱਕੜ ਵਾਸ ਹੈ, ਕਵਲੇ ਨਾ ਸਿਝਾਣੈ। ਨਾਭ ਕਥੂਰੀ ਮਿਰਗ ਦੈ, ਫਿਰਦਾ ਹੈ ਰਾਣੈ। ਗੁੱਜਰ ਗੋਰਸ ਵੇਚ ਕੈ, ਖਲ ਸੂੜੀ ਆਣੈ। ਬੇਮੁਖ ਮੂਲੋਂ ਘੁੱਥਿਆਂ, ਦੁਖ ਸਹੈ ਜਮਾਣੈ। ਸਾਵਣ ਵਣ ਹਰਿਆਵਲੇ, ਸੁੱਕੇ ਜਾ ਵਾਹਾ। ਸਭ ਕੋ ਸਰਸਾ ਵਰਸਦੇ, ਝੂਰੇ ਜੋਲਾਹਾ। ਸਭਨਾ ਰਾਤ ਮਿਲਾਵੜਾ, ਚੱਕਵੀ ਦੋ ਰਾਹਾ। ਸੰਖ ਸਮੁੰਦੋ ਸੱਖਣਾ, ਰੋਵੈ ਦੇ ਧਾਹਾ। ਰਾਹੋਂ ਉੱਜੜ ਜੋ ਪਵੈ, ਮੁੱਸੇ ਦੇ ਫਾਹਾ। ਤਿਉ ਜਗ ਅੰਦਰ ਬੇਮੁਖਾਂ, ਨਿਤ ਉੱਬੇ ਸਾਹਾ। ਗਿੱਦੜ ਦਾਖ ਨ ਅੱਪੜੈ, ਆਖੇ ਥੂ ਕੌੜੀ। ਨੱਚਣ ਨਾਚ ਨ ਜਾਣਈ, ਆਖੇ ਭੋਇ ਸੌੜੀ। ਬੋਲੇ ਅੱਗੇ ਗਾਵੀਐ, ਭੈਰੋਂ ਸੋ ਗੌੜੀ। ਹੰਸਾਂ ਨਾਲ ਟਟੀਹਰੀ, ਕਿਉ ਪਹੁੰਚੇ ਦੌੜੀ। ਸਾਵਣ ਵਣ ਹਰਿਆਵਲੇ, ਅੱਕ ਜੰਮੇ ਔੜੀ। ਬੇਮੁਖ ਸੁਖ ਨ ਦੇਖਈ, ਜਿਉ ਛੁੱਟੜ ਛੌੜੀ।
ਭੇਡੈ ਪੂਛਲ ਲੱਗਿਆਂ ਕਿਉ ਪਾਰ ਲੰਘੀਐ। ਭੂਤੈ ਕੇਰੀ ਦੋਸਤੀ ਨਿਤ ਸਹਸਾ ਜੀਐ। ਨਦੀ ਕਿਨਾਰੈ ਰੁੱਖੜਾ ਵਿਸਾਹੁ ਨ ਕੀਐ। ਮਿਰਤਕ ਨਾਲ ਵਿਆਹੀਐ ਸੁਹਾਗ ਨ ਥੀਐ। ਵਿਸ ਹਲਾਹਲ ਬੀਜ ਕੈ ਕਿਉ ਅਮਿਓ ਲਹੀਐ। ਬੇਮੁਖ ਸੇਤੀ ਪਿਰਹੜੀ ਜਮ ਡੰਡ ਸਹੀਐ। ਕੋਰੜ ਮੋਠ ਨ ਰਿਝਈ ਕਰ ਅਗਨੀ ਜੋਸ। ਸਹਸ ਫਲੋਂ ਇਕ ਵਿਗੜੈ ਤਰਵਰ ਕੀ ਦੋਸ਼। ਟਿੱਬੈ ਨੀਰ ਨ ਠਹਰੇ ਘਣ ਵਰਸ ਗਇਓਸ। ਵਿਣ ਸੰਜਮ ਰੋਗੀ ਮਰੈ ਚਿਤ ਵੈਦ ਨ ਰੋਸ। ਅਵਿਆਵਰ ਨ ਵਿਆਪਈ ਮਸਤਕ ਲਿਖਿਓਸ। ਬੇਮੁਖ ਪੜੈ ਨ ਇਲਮ ਜਿਉ ਅਵਗੁਣ ਸਭ ਓਸ। ਅੰਨ੍ਹੈ ਚੰਦ ਨ ਦਿਸਈ ਜਗ ਜੋਤ ਸਬਾਈ। ਬੋਲਾ ਰਾਗ ਨ ਸਮਝਈ ਕਿਹੁ ਘਟ ਨ ਜਾਈ। ਵਾਸ ਨ ਆਵੈ ਗੁਣਗੁਣੇ ਪਰਮਲ ਮਹਿਕਾਈ। ਗੁੰਗੇ ਜੀਭ ਨ ਉਘੜੈ ਸਭ ਸ਼ਬਦ ਸੁਹਾਈ। ਸਤਿਗੁਰ ਸਾਗਰ ਸੇਵ ਕੈ ਨਿਧ ਸਭਨਾ ਪਾਈ। ਬੇਮੁਖ ਹੱਥ ਘਘੂਟਿਆ ਤਿਸ ਦੋਸ਼ ਕਮਾਈ। ਰਤਨੋ ਪੰਨੇ ਸਾਇਰੋ ਪੀ ਪਾਣੀ ਖਾਰਾ। ਸੁੱਝੋ ਸੁੱਜਣ ਤਿਨ ਲੋ ਔਲੰਗ ਵਿਚਕਾਰਾ। ਧਰਤੀ ਉਪਜੈ ਅੰਨ ਧਨ ਵਿੱਚ ਕੱਲਰ ਭਾਰਾ। ਈਸਰ ਤੁਸੈ ਹੋਰ ਨਾ ਘਰ ਖੱਪਰ ਛਾਰਾ। ਜਿਉ ਹਣਵੰਤ ਕਛੋਟੜਾ ਕਿਆ ਕਰੈ ਵਿਚਾਰਾ। ਬੇਮੁਖ ਮਸਤਕ ਲਿਖਿਆ ਕੌਣ ਮੇਟਣ ਹਾਰਾ। ਗਾਈਂ ਘਰ ਗੁਸਾਈਆਂ ਮਾਧਾਨ ਕਢਾਏ। ਘੋੜੇ ਸੁਣ ਸੌਦਾਗਰਾਂ ਚਾਬਕ ਮੁਲ ਆਏ। ਦੇਖ ਪਰਾਏ ਭਾਜਵਾੜ ਘਰ ਗਉ ਕਧਾਏ। ਸੋਇਨਾ ਹੱਟ ਸਰਾਫ ਦੇ ਸੁਨਿਆਰ ਸਦਾਏ। ਅੰਦਰ ਢੋਈ ਨਾ ਲਹੈ ਬਾਹਰ ਬਾਫਾਏ। ਬੇਮੁਖ ਬੱਦਲ ਛਾਵਹਿ ਕੂੜੋ ਅਲਾਏ। ਮੱਖਣ ਲਿਆ ਵਿਰੋਲ ਕੈ ਛਾਹਿ ਛੁੱਟੜ ਹੋਈ। ਪੀੜ ਲਈ ਰਸ ਗੰਨਿਓ ਛਿਲ ਛੁਹੇ ਨ ਕੋਈ। ਰੰਗ ਮਜੀਠੋ ਨਿਕਲੈ ਅੱਡ ਲਹੈ ਨ ਸੋਈ। ਵਾਸ ਲਈ ਫੁਲਵਾੜੀਓ ਫਿਰ ਮਿਲੈ ਨ ਢੋਈ। ਕਾਇਆ ਹੰਸ ਵਿਛੁੰਨਿਆ ਤਿਸ ਕੋ ਨਾ ਸਥੋਈ। ਬੇਮੁਖ ਸੁੱਕੇ ਰੁੱਖ ਜਿਉ ਵੇਖੈ ਸਭ ਲੋਈ।
ਜਿਉ ਘਰ ਖੂਹੋਂ ਨਿਕਲੈ ਗਲ ਬੱਧੇ ਪਾਣੀ। ਜਿਉ ਮਣ ਕਾਲੇ ਸੱਪ ਸਿਰ ਹਸ ਦੇ ਨ ਜਾਣੀ। ਜਾਣ ਕਥੂਰੀ ਮਿਰਗ ਤਨ ਮਰ ਮੁਕੈ ਆਣੀ। ਤੇਲ ਤਿਲੋਂ ਕਿਉ ਨਿਕਲੈ ਵਿਣ ਪੀੜੈ ਘਾਣੀ। ਜਿਉ ਮੂੰਹ ਭੰਨੇ ਗਰੀ ਦੇ ਨਲੀਏਰ ਨਿਸ਼ਾਣੀ। ਬੇਮੁਖਾਂ ਲੋਹਾ ਸਾਧੀਐ ਵਗਦੀ ਵਾਧਾਣੀ। ਮੋਹਰਾ ਮਿੱਠਾ ਆਖੀਐ ਰੁੱਠੀ ਨੂੰ ਤੁਠੀ। ਬੁੱਝਿਆ ਵੱਡਾ ਵਖਾਣੀਐ ਸਵਾਰੀ ਕੁੱਠੀ। ਜਲਿਆ ਠੰਡਾ ਗਈ ਨੂੰ ਆਈ ਤੇ ਉੱਠੀ। ਅਹੁਮੁਕ ਭੋਲਾ ਆਖੀਐ ਸਭ ਗੱਲ ਅਪੁੱਠੀ। ਉੱਜੜ ਤਰੱਟੀ ਬੇਮੁਖਾਂ ਤਿਸ ਆਖਨ ਵੁੱਠੀ। ਚੋਰੈ ਸੰਧੀ ਮਾਉ ਜਿਉ ਲੁਕ ਰੋਵੈ ਗੱਠੀ। ਵੜੀਐ ਕੱਜਲ ਕੋਠੜੀ ਮੂੰਹ ਕਾਲਖ ਭਰੀਐ। ਕੱਲਰ ਖੇਤੀ ਬੀਜੀਐ ਕਿਉ ਕਾਜ ਨ ਸਰੀਐ। ਟੁੱਟੀ ਪੀਂਘੈ ਪੀਂਘੀਐ ਪੈ ਟੋਏ ਮਰੀਐ। ਕੰਨਾ ਫੜ ਮਨ ਤਾਰੂਆਂ ਕਿਉ ਦੁੱਤਰ ਤਰੀਐ। ਅੱਗ ਲਾਏ ਮੰਦਰ ਸਮੈ ਤਿਸ ਨਾਲ ਨ ਫਰੀਐ। ਤਿਉ ਠੱਗ ਸੰਗਤ ਬੇਮੁਖਾਂ ਜੀ ਜੋਖੋਂ ਡਰੀਐ। ਬਾਹਮਣ ਗਾਈ ਵੰਸ ਘਾਤ ਅਪਰਾਧ ਕਰਾਰੇ। ਮਦ ਪੀ ਜੂਏ ਖੇਲਦੇ ਜੋਹਨ ਪਰ ਨਾਰੇ। ਮੋਹਨ ਪਰਾਈ ਲਛਮੀ ਠੱਗ ਚੋਰ ਚਗਾਰੇ। ਵਿਸਾਸ ਧਰੋਹੀ ਅਕਿਰਤ ਘਣ ਪਾਪੀ ਹਥਿਆਰੇ। ਲੱਖ ਕਰੋੜੀ ਜੋੜੀਅਣ ਅਣਗਣਤ ਅਪਾਰੇ। ਇਕਤ ਲੋਏ ਨ ਪੁੱਜਨੀ ਬੇਮੁਖ ਗੁਰਦੁਆਰੇ। ਗੰਗ ਜਮਨ ਗੋਦਾਵਰੀ ਕੁਲ ਖੇਤ ਸਿਧਾਰੇ। ਮਥੁਰਾ ਮਾਇਆ ਅਜੁੱਧਿਆ ਕਾਂਸੀ ਕੇਦਾਰੇ। ਗਿਆ ਪਿਰਾਗ ਸਰਸਵਤੀ ਗੋਮਤੀ ਦੁਆਰੇ। ਜਪ ਤਪ ਸੰਜਮ ਹੋਮ ਜਗ ਸਭ ਦੇਵ ਜਵਾਰੇ। ਅੱਖੀਂ ਪਰਣੈ ਜੇ ਭਵੈ ਤੇ ਲੋਅ ਮਝਾਰੇ। ਮੂਲ ਨ ਉਤਰੈ ਹੱਤਿਆ ਬੇਮੁਖ ਗੁਰਦੁਆਰੇ। ਕੋਟੀ ਸਾਧੀ ਕੇਤੜੇ ਜੰਗਲ ਭੂਪਾਲਾ। ਥਲੀ ਵਰੋਲੇ ਕੇਤੜੇ ਪਰਬਤ ਬੇਤਾਲਾ। ਨਦੀਆਂ ਨਾਲੇ ਕੇਤੜੇ ਸਰਵਰ ਅਸਰਾਲਾ। ਅੰਬਰ ਤਾਰੇ ਕੇਤੜੇ ਬਿਸੀਅਰ ਪਾਤਾਲਾ। ਭੰਬਲ ਭੂਸੇ ਭੁੱਲਿਆ ਭਵਜਲ ਪਰਨਾਲਾ। ਇਕਸ ਸਤਿਗੁਰ ਬਾਹਰੇ ਸਭ ਆਲ ਜੰਜਾਲਾ।
ਬਹੁਤੀ ਘਰੀ ਪਰੋਣਾ ਜਿਉ ਰਹਿੰਦਾ ਭੁੱਖਾ। ਸਾਂਝਾ ਬੱਬ ਨ ਰੋਈਐ ਚਿੰਤ ਨ ਚੁਖਾ। ਬੈਲੀ ਡੂਮੀ ਢੱਡ ਜਿਉ ਉਹ ਕਿਸੇ ਨ ਤੁਖਾ। ਵਣ ਵਣ ਕਉ ਨ ਸੋਹੀ ਕਿਉ ਮਾਣੈ ਸੁਖਾ। ਜਿਉ ਬਹੁ ਮਿੱਤੀ ਵੇਸੁਆ ਤਨ ਵੇਦਨ ਦੁਖਾ। ਵਿਣ ਗੁਰ ਪੂਜਨ ਹੋਰਨਾ ਬਰਨੇ ਬੇਮੁਖਾ। ਵਾਏ ਸੁਣਾਏ ਛਾਨਣੀ ਤਿਸ ਉਠ ਉਠਾਲੇ। ਤਾੜੀ ਮਾਰ ਡਰਾਇੰਦਾ ਮੈਂਗਲ ਮਤਵਾਲੇ। ਬਾਸਕ ਨਾਗੈ ਸਾਹਮਣਾ ਜਿਉ ਦੀਵਾ ਬਾਲੇ। ਸੀਹੋ ਸਰਜੈ ਸਾਹ ਜਿਉ ਅੱਖੀਂ ਵੇਖਾਲੇ। ਸਾਇਰ ਲਹਿਰ ਨ ਪੁੱਜਨੀ ਪਾਣੀ ਪਰਨਾਲੇ। ਅਣਹੋਂਦਾ ਆਪ ਗਣਾਇੰਦੇ ਮੈਂ ਮੁਖ ਬੇਤਾਲੇ। ਨਾਰ ਭੁਤਾਰੋਂ ਬਾਹਰੀ ਸੁਖ ਸੇਜ ਨ ਚੜੀਐ। ਪੁੱਤ ਨ ਮੰਨੈ ਮਾਪਿਆਂ ਕਮ ਜਾਤੀ ਵੜੀਐ। ਵਣਜਾਰਾ ਸਾਹੋ ਫਿਰੈ ਵੇਸਾਹੋ ਨ ਜੜੀਐ। ਸਾਹਿਬ ਸੋਹੇ ਆਪਣੇ ਹਥਿਆਰ ਨ ਫੜੀਐ। ਕੂੜ ਨ ਪਹੁੰਚੈ ਸੱਚ ਨੂੰ ਸੋ ਘਾੜਤ ਘੜੀਐ। ਮੁੰਦਰਾਂ ਕੰਨ ਜਿਨਾੜੀਆਂ ਤਿਨਾਂ ਨਾਲ ਨਾ ਅੜੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।